ਅੱਜ ਗੱਲ ਕਰਦੇ ਹਾਂ ਜੀ ਮਾਂ ਤੇ ਬੱਚੇ ਦੇ ਪਿਆਰ ਬਾਰੇ। ਇੱਕ ਮਾਂ ਆਪਣੇ ਬੱਚੇ ਨੂੰ ਲੈ ਕੇ ਕਿੰਨੀ ਸੈਂਸਿਟਿਵ, ਕਿੰਨੀ ਪ੍ਰੋਟੈਕਟਿਵ ਹੁੰਦੀ ਹੈ, ਜੋ ਕਿ ਆਪਣੇ ਸਮਾਜ ਤੋਂ ਵੀ ਤੇ ਆਪਣੇ ਹਰ ਇੱਕ ਤਰ੍ਹਾਂ ਦੇ ਪਹਿਲੂਆਂ ਤੋਂ ਆਪਣੇ ਬੱਚੇ ਦੇ ਚੰਗੇ ਭਵਿੱਖ ਬਾਰੇ ਸੋਚਦੀ ਹੀ ਰਹਿੰਦੀ ਹੈ। ਇਹ ਕਹਾਣੀ ਹੈ ਜੀ ਪਾਕਿਸਤਾਨ ਦੇ ਪਰਿਵਾਰ ਬਾਰੇ, ਜੋ ਕਿ ਟੈਕਸਸ ਨਾਮ ਦੇ ਸ਼ਹਿਰ 'ਚ ਰਹਿਣ ਗਏ ਹੁੰਦੇ ਆ ਆਪਣਾ ਰੁਜ਼ਗਾਰ ਚਲਾਉਣ ਦੇ ਲਈ, ਆਪਣਾ ਚਾਰ ਰੁਪਈਆਂ ਦੀ ਕਮਾਈ ਕਰਨ ਦੇ ਲਈ। ਕਮਾਈ ਕਰਦੇ ਕਰਾਉਂਦੇ ਇਸ ਬੱਚੇ ਦਾ ਆਪਾ ਬਾਪ ਦੀ ਮੌਤ ਹੋ ਜਾਂਦੀ ਹੈ, ਜਿਸ ਕਾਰਨ ਉਹ ਟੈਕਸਸ ਨਾਮ ਦੇ ਸ਼ਹਿਰ ਦੇ ਪੱਕੇ ਵਸਨੀਕ ਹੋ ਜਾਂਦੇ ਨੇ ਤੇ ਮਾਂ ਉਸਦੇ ਬੱਚੇ ਆਪਣੇ ਬੱਚੇ ਦੇ ਚੰਗੇ ਭਵਿੱਖ ਨੂੰ ਲੈਂਦੇ ਸੋਚਦਿਆਂ ਕਰਦਿਆਂ ਆਪਣਾ ਅਗਲਾ ਵਿਆਹ ਨਹੀਂ ਕਰਾਉਂਦੀ। ਇਸ ਬੱਚੇ ਦੀ ਸਤਾਰਾਂ ਸਾਲ ਦੀ ਉਮਰ ਹੀ ਹੁੰਦੀ ਹੈ, ਲੇਕਿਨ ਸਕੂਲ ਵੱਲੋਂ, ਹੋਰ ਆਲੇ ਦੁਆਲੇ ਦੀਆਂ ਜਗ੍ਹਾ ਵੱਲੋਂ ਉਸ ਨੂੰ ਪੂਰਾ ਹਰਾਸਮੈਂਟ ਕੀਤੀ ਜਾਂਦੀ ਹੈ ਬੱਚੇ ਨੂੰ ਕਿ ਹਾਂ, ਤੇਰੀ ਮਾਂ ਤੈਨੂੰ ਆਹ ਚੀਜ਼ ਨਹੀਂ ਦਵਾਉਂਦੀ, ਕਾਰ ਨਹੀਂ ਦਵਾਉਂਦੀ, ਕਿਸੇ ਵੀ ਤਰ੍ਹਾਂ ਦੀ ਚੀਜ਼ ਨਹੀਂ ਦਵਾਉਂਦੀ। ਤਾਂ ਉਹ ਬੱਚੇ ਦੇ ਨਾ ਦਿਮਾਗ 'ਚ ਇੱਕ ਤਰ੍ਹਾਂ ਦਾ ਆਪਣੀ ਮਾਂ ਦੇ ਪ੍ਰਤੀ ਨਫ਼ਰਤ ਭਰਨ ਲੱਗ ਜਾਂਦੀ ਹੈ। ਇੱਕ ਦਿਨ ਦੀ ਗੱਲ ਹੈ ਕਿ ਇਹ ਬੱਚਾ ਨੌਂ ਇੱਕ ਇੱਕ ਤੇ ਕਾਲ ਕਰਦਾ ਹੈ ਤੇ ਆਪਣੀ ਅਹ ਆਪਣੇ ਘਰ ਅਹ ਆਪਣੀ ਮਾਂ ਦੀ ਹੱਤਿਆ ਦੀ ਰਿਪੋਰਟ ਦਿੰਦਾ ਹੈ ਤੇ ਕਹਿੰਦਾ ਹੈ ਕਿ ਹਾਂ, ਮੇਰੀ ਮਾਂ ਅਹ ਸੀੜੀਆਂ ਤੇ ਮਰੀ ਪਈ ਹੈ। ਪੁਲਿਸ ਆਉਂਦੀ ਹੈ, ਅੱਧੇ ਘੰਟੇ ਦੇ ਵਿੱਚ ਵਿੱਚ ਸਾਰੀ ਜਾਂਚ ਪੜਤਾਲ ਹੁੰਦੀ ਆ ਤੇ ਇਹ ਪੁਲਿਸ ਨੂੰ ਬਿਆਨ ਦਿੰਦਾ ਹੈ ਕਿ ਹਾਂ, ਮੇਰੀ ਮੈਂ ਸਵੇਰ ਚਾਰ ਵਜੇ ਘਰੇ ਆਇਆ ਸੀ, ਤਿੰਨ ਵਜੇ ਦੇ ਕਰੀਬ ਮੇਰੀ ਪਾਰਟੀ ਮੁੱਕੀ ਸੀ ਤੇ ਜਦੋਂ ਮੈਂ ਘਰੇ ਆਇਆ ਤਾਂ ਮੈਂ ਉਦੋਂ ਹੀ ਨੌਂ ਇੱਕ ਇੱਕ ਤੇ ਕਾਲ ਕੀਤਾ। ਇਹ ਕਹਾਣੀ ਉਹ ਬਾਰ-ਬਾਰ ਦੁਹਰਾਉਂਦਾ ਹੀ ਰਹਿੰਦਾ ਹੈ, ਦੁਹਰਾ ਦੁਹਰਾਉਂਦਾ ਹੀ ਰਹਿੰਦਾ ਹੈ, ਲੇਕਿਨ ਪੁਲਿਸ ਨੂੰ ਕਿਤੇ ਨਾ ਕਿਤੇ ਇਹ ਚੀਜ਼ ਤੇ ਸ਼ੱਕ ਹੁੰਦਾ ਕਿ ਹਾਂ, ਇਹ ਬੱਚਾ ਝੂਠ ਬੋਲ ਰਿਹਾ, ਕਿਉਂਕਿ ਸ਼ੱਕ ਇਸ ਤਰ੍ਹਾਂ ਹੁੰਦਾ ਕਿ ਜਦੋਂ ਵੀ ਕਿਸੇ ਵੀ ਤਰ੍ਹਾਂ ਦਾ ਹੱਤਿਆ ਆਪਣੇ ਪਰਿਵਾਰ ਦੀ ਦੇਖਦਾ ਕੋਈ ਵੀ, ਤਾਂ ਉਸਦਾ ਉਸ ਨੂੰ ਜਾ ਕੇ ਬਚਾਉਂਦਾ, ਉਸ ਨੂੰ ਉਸ ਨੂੰ ਕੋਲ ਜਾਂਦਾ ਹੈ। ਤਾਂ ਇਹ ਬੱਚਾ ਜਦ ਬਿਲਕੁਲ ਵੀ ਲਿਬੜਿਆ ਨਹੀਂ ਹੁੰਦਾ, ਇੱਕ ਤਰ੍ਹਾਂ ਦਾ ਇੱਕ ਖੂਨ ਦਾ ਕਤਰਾ ਵੀ ਨਹੀਂ ਉਸ ਤੇ ਲੱਗਿਆ ਹੁੰਦਾ। ਤੇ ਪੁਲਿਸ ਹੌਲੀ ਹੌਲੀ ਜਾਂਚ ਪੜਤਾਲ ਕਰਦੀ ਆ, ਤਾਂ ਥੋੜੇ ਦੇਰ ਬਾਅਦ ਨਾ ਉਸਦਾ ਇੱਕ ਫਰੈਂਡ, ਦੋ ਮਹੀਨੇ ਬਾਅਦ ਦੋ ਮਹੀਨੇ ਬਾਅਦ ਉਸਦੇ ਫਰੈਂਡ ਤੋਂ ਪਤਾ ਚੱਲਦਾ ਹੈ ਕਿ ਇਹ ਇਹ ਮੇਰੇ ਕੋਲ ਆਪਣੀ ਮਾਂ ਦੀ ਹੱਤਿਆ ਬਾਰੇ ਗੱਲ ਕਰ ਰਿਹਾ ਸੀ। ਤੇ ਜਦੋਂ ਫਿਰ ਉਸਦੇ ਬਿਆਨ ਤੇ ਪੁਲਿਸ ਉਸਦੇ ਬੱਚੇ ਨੂੰ ਚੱਕ ਲੈਂਦੀ ਹੈ, ਡੇਵਿਡ ਨੂੰ ਚੱਕ ਲੈਂਦੀ ਹੈ, ਤਾਂ ਫਿਰ ਦੱਸਦਾ ਹੈ ਕਿ ਹਾਂ, ਮੈਂ ਅਪ- ਮੇਰੀ ਮਾਂ ਮੈਨੂੰ ਕਿਸੇ ਵੀ ਤਰ੍ਹਾਂ ਦੀ ਚੀਜ਼ ਨਹੀਂ ਦਵਾਉਂਦੀ ਸੀ, ਕ੍ਰੈਡਿਟ ਕਾਰਡ ਨਹੀਂ ਦਿੰਦੀ ਸੀ, ਇਸ ਕਰਕੇ ਮੈਂਨੇ ਆਪਣੀ ਮਾਂ ਦੀ ਹੱਤਿਆ ਕਰ ਦਿੱਤੀ। ਹੱਥ ਜੋੜ ਕੇ ਬੇਨਤੀ ਹੈ ਜੀ ਤੁਹਾਨੂੰ ਸਾਰਿਆਂ ਨੂੰ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖਿਆ ਕਰੋ। ਇਸ ਬੱਚੇ ਨੂੰ ਚਾਲੀ ਸਾਲ ਦੀ ਕੈਦ ਹੋ ਗਈ। ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਗਲਤੀ ਨੇ ਇਸ ਦੀ ਸਾਰੀ ਜੀਵਨ ਲੀਲਾ ਹੀ ਖਤਮ ਕਰਤੀ। ਮਾਂ ਆਪ ਉਸਦੇ ਬੱਚੇ ਆਪਣੇ ਬੱਚੇ ਦਾ ਭਵਿੱਖ ਸਵਾਰਦੀ ਮਰ ਗਈ ਤੇ ਬੱਚੇ ਨੇ ਬੱਚੇ ਦੀ ਛੋਟੀ ਜਿਹੀ ਸੋਚ ਨੇ, ਸਮਾਜ ਦੀ ਸੋਚ ਨੇ ਉਸ ਦੀ ਜਾਨ ਹੀ ਲੈ ਲਈ। ਹੋਪ ਕਰਦਾ ਕਿ ਤੁਹਾਡੇ ਸਾਰਿਆਂ ਦੇ ਬੱਚੇ ਸਹੀ ਸਲਾਮਤ ਹੋਣਗੇ, ਸਹੀ ਜਗ੍ਹਾ ਤੇ ਪੜ੍ਹ ਲਿਖ ਰਹੇ ਹੋਣਗੇ।